ਸਸਿਰ ਪ੍ਰਭੁਰ ਕੀਆ ਧਿਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਣ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗਤ ਭਇਓ, ਜੈ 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 ਸੁਰਲੋਕ।
ਸਭ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਹੋਈ ਫਤਿਹ ਦਾ ਨਾਰਾ ਕਰੀਏ ਜੀ ਬੁਲੰਦ, ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਵੇਂ ਦੁਖੀ ਹਿੰਦੂਆਂ ਦੀ ਫਰਿਆਦ ਸੁਣਦੇ ਹੋਏ ਜਿਸ ਤਰ੍ਹਾਂ ਹਿੰਦੂਆਂ ਦਾ ਰੁੜਦਾ ਧਰਮ ਬਚਾ ਕੇ ਕਿਵੇਂ ਹਿੰਦੂ ਧਰਮ ਦੀ ਰਾਖੀ ਕੀਤੀ, ਉਸ ਸਮੇਂ ਨੂੰ ਸਾਡਾ ਕਵੀਸ਼ਰੀ ਜਥਾ ਇਉਂ ਬਿਆਨ ਕਰਦਾ ਹੈ ਜੀ।
ਜ਼ੁਲਮਾਂ ਦੀ ਅੱਗ ਹੈ ਬੁਝਾਉਣ ਚੱਲ ਪਏ ਰਖਵਲ ਧਰਮੀ, ਹਿੰਦੂਆਂ ਤੇ ਹੁੰਦੇ ਨਿੱਤ ਮਾੜੇ ਹੱਲੇ ਜੀ, ਕੋਈ ਬਚੇ ਕਰਮੀ। ਹਿੰਦੂਆਂ ਤੇ ਹੁੰਦੇ ਨਿੱਤ ਮਾੜੇ ਹੱਲੇ ਜੀ, ਕੋਈ ਬਚੇ ਕਰਮੀ।
ਦਰਦ ਮੰਦਾਂ ਦੇ ਬਣ ਤੁਰੇ ਦਰਦੀ ਆਪ ਕਰਤਾਰ ਜੀ, ਤਿਲਕ ਜੰਜੂ ਦੇ ਰਾਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ। ਤਿਲਕ ਜੰਜੂ ਦੇ ਰਾਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਪੰਡਤਾਂ ਦੀ ਲੱਗੇ ਨੇ ਨਿਭਾਉਣ ਲੱਜਿਆ ਸੋਹਣੀ ਜਿੰਦ ਵਾਰ ਕੇ, ਦੁਖੀਆਂ ਦਾ ਦਰਦ ਸੀਨੇ ਚ ਵਸਿਆ ਜਿਹੜੇ ਆਏ ਹਾਰ ਕੇ। ਦੁਖੀਆਂ ਦਾ ਦਰਦ ਸੀਨੇ ਚ ਵਸਿਆ ਜਿਹੜੇ ਆਏ ਹਾਰ ਕੇ।
ਸੁਣ ਕਸ਼ਮੀਰੀਆਂ ਦੀ ਸਾਰੀ ਵਾਰਤਾ ਕਰ ਲਈ ਵਿਚਾਰ ਜੀ। ਤਿਲਕ ਜੰਜੂ ਦੇ ਰਾਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ। ਤਿਲਕ ਜੰਜੂ ਦੇ ਰਾਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਦੁਖੀਆਂ ਦਾ ਹੋਇਆ ਨਾ ਸਹਾਰ ਦੁੱਖੜਾ, ਜਿਹੜੇ ਰੋਂਦੇ ਸੀ ਖੜੇ। ਸਾਰਿਆਂ ਦਾ ਖੌਫ ਨਾਲ ਉਦਾਸ ਮੁਖੜਾ, ਦਿਲੋਂ ਦੁਖੀ ਸੀ ਬੜੇ। ਸਾਰਿਆਂ ਦਾ ਖੌਫ ਨਾਲ ਉਦਾਸ ਮੁਖੜਾ, ਦਿਲੋਂ ਦੁਖੀ ਸੀ ਬੜੇ।
ਸਹਿਮੀਆਂ ਜਿੰਦਾਂ ਨੂੰ ਨਾਲ ਲਾ ਕੇ ਕਾਲਜੇ ਦਿੱਤਾ ਹੈ ਪਿਆਰ ਜੀ। ਤਿਲਕ ਜੰਜੂ ਦੇ ਰਾਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ। ਤਿਲਕ ਜੰਜੂ ਦੇ ਰਾਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਜਾਨ ਦੇ ਕੇ ਡੁੱਬਦਾ ਬਚਾਉਣਾ ਹਿੰਦ ਨੂੰ ਕੁਰਬਾਨੀ ਕਰਕੇ, ਗਊ ਤੇ ਗਰੀਬ ਦੀ ਹੈ ਰਾਖੀ ਕਰਨੀ ਸੀਸ ਤਲੀ ਧਰ ਕੇ। ਗਊ ਤੇ ਗਰੀਬ ਦੀ ਹੈ ਰਾਖੀ ਕਰਨੀ ਤਲੀ ਸੀਸ ਧਰ ਕੇ।
ਧੋਤੀ ਟੋਪੀ ਸੀ ਦਲਾਸੇ ਮੰਗਦੀ ਕਰਦੀ ਪੁਕਾਰ ਜੀ। ਤੇਰੇ ਕਰ ਜੰਜੂ ਦੇ ਰੱਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ। ਤੇਰੇ ਕਰ ਜੰਜੂ ਦੇ ਰੱਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਪੰਜ ਸਿੱਖ ਨਾਲ ਤੁਰੇ ਆਏ ਕਾਫਲਾ ਮੌਤ ਨੂੰ ਵਿਆਵਣਾ, ਧਰਮ ਦੀ ਚੱਲਣੇ ਬਚਾਉਣ ਲੱਜਿਆ ਪਾਪ ਨੂੰ ਮੁਕਾਵਣਾ। ਧਰਮ ਦੀ ਚੱਲਣੇ ਬਚਾਉਣ ਲੱਜਿਆ ਪਾਪ ਨੂੰ ਮੁਕਾਵਣਾ।
ਸੁਣ ਸਖੇ ਸਿੱਖੀ ਦੇ ਚਰਨ ਖੈਰਿਆ
ਕੋਕਰੀ ਉਚਾਰਦੀ,
ਤੇਰੇ ਕਰ ਜੰਜੂ ਦੇ ਰੱਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ। ਤੇਰੇ ਕਰ ਜੰਜੂ ਦੇ ਰੱਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ। ਤੇਰੇ ਕਰ ਜੰਜੂ ਦੇ ਰੱਖੇ ਦਿੱਲੀ ਵੱਲ ਨੂੰ ਹੋ ਗਏ ਨੇ ਤਿਆਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।